ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਲਗਾਤਾਰ ਵਧਦਾ ਜਾ ਰਿਹਾ ਹੈ। ਭਾਰਤ ਨੇ ਏਅਰ ਸਟ੍ਰਾਈਕ ਕਰਕੇ ਪਾਕਿਸਤਾਨ ਸਥਿਤ ਅੱਤਵਾਦੀ ਟਿਕਾਣੇ ਤਬਾਹ ਕੀਤੇ ਸੀ, ਜਿਸ ਤੋਂ ਬਾਅਦ ਪਾਕਿਸਤਾਨ ਵੱਲੋਂ ਵੀ 15 ਭਾਰਤੀ ਫੌਜੀ ਟਿਕਾਣਿਆਂ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਭਾਰਤ ਦੇ ਰਸ਼ੀਅਨ ਮੇਡ S-400 air defence ਨੇ ਨਾਕਾਮ ਕਰਕੇ ਰੱਖ ਦਿੱਤਾ। ਇੱਥੇ ਹੀ ਬਸ ਨਹੀਂ, ਭਾਰਤ ਨੇ ਪਾਕਿਸਤਾਨ ਦਾ HQ-9 air defence system ਵੀ ਤਬਾਹ ਕਰ ਦਿੱਤਾ ਹੈ, ਜਿਸ ਨੂੰ ਪਾਕਿਸਤਾਨ ਨੇ 4 ਸਾਲ ਪਹਿਲਾਂ ਹੀ ਚੀਨ ਤੋਂ ਖਰੀਦਿਆ ਸੀ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਭਾਰਤ ਦਾ S-400 defence system ਅਤੇ ਕੀ ਨੇ ਇਸ ਦੀਆਂ ਮੁੱਖ ਖੂਬੀਆਂ। ਭਾਰਤੀ ਫੌਜ ਨੇ ਪਹਿਲਾਂ ਤੋਂ ਹੀ ਆਪਣੀਆਂ ਸਰਹੱਦਾਂ ਤੇ S-400 air defence missile system ਤਾਇਨਾਤ ਕੀਤਾ ਹੋਇਆ ਹੈ। ਜਿਵੇਂ ਹੀ ਪਾਕਿਸਤਾਨ ਨੇ ਮਿਜ਼ਾਈਲਾਂ ਰਾਹੀਂ ਹਮਲਾ ਕੀਤਾ ਤਾਂ ਇਸ ਸਿਸਟਮ ਨੂੰ ਐਕਟਿਵ ਕਰ ਦਿੱਤਾ ਗਿਆ। S-400 air defence system ਹੈ ਜੋ ਹਵਾ ਦੇ ਜ਼ਰੀਏ ਹੋ ਰਹੇ ਹਮਲੇ ਨੂੰ ਰੋਕਦਾ ਹੈ। ਇਹ ਦੁਸ਼ਮਣ ਦੇਸ਼ਾਂ ਦੇ ਮਿਜ਼ਾਈਲ, ਡਰੋਨ, ਰਾਕਟ ਲਾਂਚਰ ਅਤੇ ਫਾਈਟਰ ਜੈਟਸ ਦੇ ਹਮਲਿਆਂ ਨੂੰ ਰੋਕਣ ਦੇ ਵਿੱਚ ਵੀ ਸਮਰੱਥ ਹੈ। ਇਸ ਨੂੰ ਰੂਸ ਦੇ ਐਲਮਾਜ਼ ਸੈਂਟਰ ਡਿਜ਼ਾਈਨ ਬਿਊਰੋ ਨੇ ਬਣਾਇਆ ਹੈ ਅਤੇ ਇਸ ਦੀ ਗਿਣਤੀ ਦੁਨੀਆ ਦੇ ਬੇਹੱਦ ਆਧੁਨਿਕ ਏਅਰ ਡਿਫੈਂਸ ਸਿਸਟਮ ਦੇ ਵਿੱਚ ਕੀਤੀ ਜਾਂਦੀ ਹੈ। ਭਾਰਤ ਅਤੇ ਰੂਸ ਦੇ ਵਿਚਾਲੇ S-400 ਦੀਆਂ 5 ਯੂਨਿਟਾਂ ਦੇ ਲਈ 2018 ਦੇ ਵਿੱਚ ਕਰੀਬ 40,000 ਕਰੋੜ ਰੁਪਏ ਦੀ ਡੀਲ ਹੋਈ ਸੀ। S-400 ਦੀ ਸਭ ਤੋਂ ਵੱਡੀ ਖਾਸੀਅਤ ਇਸ ਦਾ ਮੋਬਾਈਲ ਹੋਣਾ ਹੈ, ਯਾਨੀ ਕਿ ਇਸ ਨੂੰ ਰੋਡ ਦੇ ਜ਼ਰੀਏ ਕਿਤੇ ਵੀ ਲਿਜਾਇਆ ਜਾ ਸਕਦਾ ਹੈ। ਇਸ ਦੇ ਵਿੱਚ 92N6E electronically steered phased array radar ਲੱਗਾ ਹੋਇਆ ਹੈ, ਜੋ ਕਰੀਬ 600 ਕਿਲੋਮੀਟਰ ਦੀ ਦੂਰੀ ਤੋਂ ਹੀ ਮਲਟੀਪਲ ਟਾਰਗੇਟਸ ਨੂੰ ਡਿਟੈਕਟ ਕਰ ਸਕਦਾ ਹੈ। ਆਰਡਰ ਮਿਲਦੇ ਹੀ 5 ਤੋਂ 10 ਮਿੰਟ ਦੇ ਅੰਦਰ ਹੀ ਇਹ ਸਿਸਟਮ ਆਪਰੇਸ਼ਨ ਦੇ ਲਈ ਤਿਆਰ ਹੋ ਜਾਂਦਾ ਹੈ। S-400 ਦੀ ਇੱਕ ਯੂਨਿਟ ਦੇ ਨਾਲ ਇਕੱਠੇ 160 ਆਬਜੈਕਟਸ ਨੂੰ ਟਰੈਕ ਕੀਤਾ ਜਾ ਸਕਦਾ ਹੈ। ਇੱਕ ਟਾਰਗੇਟ ਦੇ ਲਈ ਦੋ ਮਿਜ਼ਾਈਲਾਂ ਲਾਂਚ ਕੀਤੀਆਂ ਜਾ ਸਕਦੀਆਂ ਨੇ। S-400 ਦੀ ਰੇਂਜ 400 ਕਿਲੋਮੀਟਰ ਹੈ, ਯਾਨੀ ਕਿ ਇਹ 400 ਕਿਲੋਮੀਟਰ ਤੋਂ ਹੀ ਆਪਣੇ ਟਾਰਗੇਟ ਨੂੰ ਡਿਟੈਕਟ ਕਰਕੇ ਕਾਊਂਟਰ ਕਰ ਸਕਦਾ ਹੈ। ਨਾਲ ਹੀ ਇਹ 30,000 ਫੁੱਟ ਦੀ ਉਚਾਈ ਤੇ ਵੀ ਆਪਣੇ ਟਾਰਗੇਟ ਤੇ ਅਟੈਕ ਕਰਨ ਦੇ ਯੋਗ ਹੈ। ਜੇਕਰ ਇਸ ਦੇ ਕੰਮ ਦੀ ਗੱਲ ਕਰੀਏ ਤਾਂ ਇਹ ਡਿਫੈਂਸ ਸਿਸਟਮ ਦੀ ਹਰ ਯੂਨਿਟ ਦੇ ਵਿੱਚ ਇੱਕ ਕਮਾਂਡ ਅਤੇ ਕੰਟਰੋਲ ਸਿਸਟਮ, ਇੱਕ ਸਰਵੇਲਾਂਸ ਰਡਾਰ, ਇੱਕ ਗਾਈਡੈਂਸ ਰਡਾਰ ਅਤੇ ਟਰਾਂਸਪੋਰਟ ਇਰੈਕਟਰ ਲਾਂਚਰ ਸ਼ਾਮਲ ਹੁੰਦਾ ਹੈ। ਨਾਲ ਹੀ ਸਿਸਟਮ ਦੇ ਵਿੱਚ ਵੱਖ-ਵੱਖ ਰੇਂਜ ਦੀਆਂ 4 ਮਿਜ਼ਾਈਲਾਂ ਵੀ ਸ਼ਾਮਲ ਨੇ। ਇਹ 40 ਕਿਲੋਮੀਟਰ ਤੋਂ ਲੈ ਕੇ 400 ਕਿਲੋਮੀਟਰ ਦੀ ਦੂਰੀ ਤੱਕ ਕਾਊਂਟਰ ਅਟੈਕ ਕਰ ਸਕਦੀਆਂ ਨੇ।
ਭਾਰਤ ਦੇ ਵੱਲੋਂ ਰੂਸ ਕੋਲੋਂ 400 ਕਿਲੋਮੀਟਰ ਰੇਂਜ ਵਾਲੀ ਮਿਜ਼ਾਈਲ ਖਰੀਦੀ ਜਾ ਰਹੀ ਹੈ, ਜਿਸ ਨੂੰ 40N6E ਕਿਹਾ ਜਾਂਦਾ ਹੈ। ਵੈਰੀ ਲੌਂਗ ਰੇਂਜ ਦੀ ਮਿਜ਼ਾਈਲ 400 ਕਿਲੋਮੀਟਰ ਦੀ ਦੂਰੀ ਦੇ ਨਾਲ-ਨਾਲ 180 ਕਿਲੋਮੀਟਰ ਦੀ ਉਚਾਈ ਤੱਕ ਵੀ ਹਮਲਾ ਕਰ ਸਕਦੀ ਹੈ। ਦਰਅਸਲ ਡਿਫੈਂਸ ਸਿਸਟਮ ਦੇ ਵਿੱਚ ਸਰਵੇਲਾਂਸ ਰਡਾਰ ਹੁੰਦਾ ਹੈ, ਜੋ ਆਪਣੇ ਆਪਰੇਸ਼ਨਲ ਏਰੀਆ ਦੇ ਨੇੜੇ-ਤੇੜੇ ਇੱਕ ਸੁਰੱਖਿਆ ਘੇਰਾ ਬਣਾ ਲੈਂਦਾ ਹੈ। ਜਿਵੇਂ ਹੀ ਇਸ ਘੇਰੇ ਦੇ ਵਿੱਚ ਕੋਈ ਮਿਜ਼ਾਈਲ ਜਾਂ ਦੂਜਾ ਵੈਪਨ ਐਂਟਰ ਕਰਦਾ ਹੈ, ਤਾਂ ਰਡਾਰ ਉਸ ਨੂੰ ਡਿਟੈਕਟ ਕਰ ਲੈਂਦਾ ਹੈ ਅਤੇ ਕਮਾਂਡ ਵਹੀਕਲ ਨੂੰ ਅਲਰਟ ਭੇਜਦਾ ਹੈ। ਇਸ ਮਗਰੋਂ ਅਲਰਟ ਮਿਲਦੇ ਹੀ ਗਾਈਡੈਂਸ ਰਡਾਰ ਟਾਰਗੇਟ ਦੀ ਪੋਜੀਸ਼ਨ ਪਤਾ ਕਰਕੇ ਕਾਊਂਟਰ ਅਟੈਕ ਦੇ ਲਈ ਮਿਜ਼ਾਈਲ ਲਾਂਚ ਕਰ ਦਿੰਦਾ ਹੈ। ਭਾਰਤ ਨੇ S-400 defence system ਨੂੰ ਰੂਸ ਦੇ ਕੋਲੋਂ ਖਰੀਦਿਆ ਸੀ ਅਤੇ ਸਾਲ 2021 ਦੇ ਵਿੱਚ ਇਸ ਨੂੰ ਫੌਜ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਇਹ system aircraft, cruise missile, ballistic missile, drone ਅਤੇ ਸਟੀਲਥ ਏਅਰਕ੍ਰਾਫਟ ਨੂੰ ਰੋਕਣ ਦੇ ਵਿੱਚ ਵੀ ਸਮਰੱਥ ਹੈ। ਉਂਝ ਗੁਆਂਢੀ ਦੇਸ਼ ਪਾਕਿਸਤਾਨ ਕੋਲ ਵੀ China made HQ-9AD defence system ਮੌਜੂਦ ਹੈ, ਜਿਸ ਦੀ ਲਾਹੌਰ ਯੂਨਿਟ ਨੂੰ ਭਾਰਤ ਨੇ ਤਬਾਹ ਕਰ ਦਿੱਤਾ ਹੈ। ਪਾਕਿਸਤਾਨੀ ਸਿਸਟਮ ਦੀ ਰੇਂਜ ਮਹਿਜ਼ 125 ਕਿਲੋਮੀਟਰ ਹੈ, ਜਿਸ ਦੇ ਵਿੱਚ 6 ਲਾਂਚਰ ਨੇ, ਜੋ ਫੁੱਲੀ ਲੋਡ ਹੋਣ ਤੇ 128 ਮਿਜ਼ਾਈਲਾਂ ਲਾਂਚ ਕਰ ਸਕਦੇ ਨੇ। ਇਸ ਨੂੰ ਤਾਇਨਾਤ ਕਰਨ ਦੇ ਵਿੱਚ 35 ਮਿੰਟ ਦਾ ਸਮਾਂ ਲੱਗਦਾ ਹੈ, ਜਦਕਿ ਭਾਰਤੀ ਸਿਸਟਮ ਮਹਿਜ਼ 5 ਮਿੰਟ ਦੇ ਵਿੱਚ ਹਮਲੇ ਦੇ ਲਈ ਰੈਡੀ ਹੋ ਜਾਂਦਾ ਹੈ। ਪਾਕਿਸਤਾਨੀ ਡਿਫੈਂਸ ਸਿਸਟਮ ਚੀਨ ਦੀ Precision Machinery Import Export Corporation ਦੇ ਵੱਲੋਂ ਬਣਾਇਆ ਗਿਆ ਹੈ, ਜਿਸ ਨੂੰ ਭਾਰਤੀ ਫਾਈਟਰ ਜੈਟਸ ਦੇ ਹਮਲੇ ਰੋਕਣ ਦੇ ਲਈ ਤਾਇਨਾਤ ਕੀਤਾ ਗਿਆ ਹੈ। ਪਰ ਬੀਤੀ ਰਾਤ ਭਾਰਤ ਨੇ ਲਾਹੌਰ ਸਥਿਤ ਇਸ ਸਿਸਟਮ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਸੋ ਭਾਰਤ ਵੱਲੋਂ ਵਰਤਿਆ ਜਾਣ ਵਾਲਾ ਏਅਰ ਡਿਫੈਂਸ ਸਿਸਟਮ S-400 Pakistani defence system ਨਾਲੋਂ ਕਿਤੇ ਜ਼ਿਆਦਾ ਐਡਵਾਂਸ ਹੈ। ਪਾਕਿਸਤਾਨ ਕਦੇ ਵੀ ਇਸ ਦਾ ਮੁਕਾਬਲਾ ਨਹੀਂ ਕਰ ਸਕਦਾ। Bureau report, Hamdard TV.